ਸੱਦੇ ਨੀ ਮੈਨੂੰ ਆਖੇ ਰਾਂਝਾ, ਇਹਨੂੰ ਹੀਰ ਨਾ ਆਖੇ ਕੋਈ। ਆਓ ਸਾਹਮਣੇ ਦੇਖੋ ਦੀਪ ਦਬੁਰਜੀ ਵਾਲਾ ਫਿਰ ਕਬੱਡੀ ਪਾ ਰਿਹਾ ਹੈ। ਉਧਰ ਕਹਿੰਦੇ ਧਨੀ ਪਿੰਡ ਦੇ ਮਿੱਤਰ ਨੇ, ਵੀਰ ਨੇ, ਫਰਵਰੀ ਮਹੀਨੇ ਵੱਡਾ ਮੇਲਾ ਹੋਵੇਗਾ। ਜਿੰਦੇ ਕੂਨਰ ਹੁਣਿਆਂ ਦਾ, ਸੁੱਖਾ ਗਿੱਲ, ਰਾਜਾ ਕੂਨਰ, ਸਨੀ ਕੂਨਰ ਤੇ ਜੋਤੀ ਕੂਨਰ। ਇਹ ਹੈ ਕੋਈ ਇਲਾਜ ਇਹਦਾ?
ਆਓ ਸਾਹਮਣੇ ਧਨੀ ਵਾਲਾ।
ਕਮਾਲ ਹੋ ਜਾਂਦੀ ਹੈ। ਉਧਰ ਕਹਿੰਦੇ ਦਬੁਰਜੀ ਵਾਲਾ ਮੋੜ ਮੋੜ ਕੇ ਆਉਂਦਾ ਹੈ। ਵੇਖ ਪਿਆਰਿਆ, ਮਿਹਨਤ ਰੰਗ ਲਿਆਈ ਹੈ, ਮਿਹਨਤ ਰੰਗ ਲਿਆਈ ਹੈ। ਆਓ ਸਾਹਮਣੇ ਕਬੱਡੀਆਂ ਪੈਂਦੀਆਂ ਨੇ।
ਲੱਗਦਾ ਹੁਣ ਨਹੀਂ ਲੋਟ ਆਉਂਦਾ, ਲੱਗਦਾ ਹੁਣ ਨਹੀਂ ਲੋਟ ਆਉਂਦਾ। ਉਹ ਫੜੋ ਦਬੁਰਜੀ ਵਾਲਾ, ਫੜੋ ਦਬੁਰਜੀ ਵਾਲਾ। ਬੱਲੇ, ਆ ਬੱਲੇ ਦਬੁਰਜੀ ਵਾਲਿਆ।
ਕਰਦਾ ਜਦੋਂ ਇਹ ਵਿਗੜ ਜੇ ਫਿਰ ਆਹੀ ਕਰਦਾ। ਮਿਹਰ ਕਰੇ ਪਰਮਾਤਮਾ। ਆਉਂਦਾ ਚੋਬਰ ਮੁੱਕਦਾ, ਰਾਂਝਾ ਪੱਟਾਂ ਦੇ ਥਾਪੀਆਂ ਮਾਰਦਾ। ਆ ਕਹਿੰਦੇ ਦੀਪ ਦਬੁਰਜੀ ਵਾਲਾ ਕਬੱਡੀ ਪਾਉਣ ਦੇ ਲਈ ਵਧ ਗਿਆ ਮੇਰੇ ਮਿੱਤਰੋ। ਆਹ ਪੱਟਾਂ ਦੇ ਥਾਪੀਆਂ ਵੱਜਦੀਆਂ ਨੇ। ਹੁਣ ਕੌਣ ਰੋਕੂ, ਕੌਣ ਫੜੂ, ਕੌਣ ਮੂਹਰੇ ਹੋਵੇ? ਆਓ ਦਬੁਰਜੀ ਵਾਲਾ, ਜੇ ਜੱਟ ਵਿਗੜ ਗਿਆ, ਬਿੱਲੀਆਂ ਅੱਖਾਂ ਵਿੱਚ ਰੜਕੂ। ਆਓ ਜੇ
ਤੁਰਿਆ ਆਉਂਦਾ ਦਬੁਰਜੀ ਵਾਲਾ। ਆਹ ਜਾਫੀ ਵੀ ਚਾਰੇ ਚੋਟੀ ਦੇ ਆ। ਲੈ ਵੀ ਸੁੱਖੀ, ਇਹਨਾਂ ਨੇ ਵੀ ਗੱਲਾਂ ਟਿਕਾਣੇ ਲਾ ਤੀਆਂ। ਆਹ ਜੱਗੀ ਨਾਲ ਕਹਿੰਦੇ ਗੱਲਾਂ ਦੁੱਗਾਂ ਵਾਲੇ ਦੀਆਂ ਨੇ। ਇਧਰ ਮੁਕਾਬਲਾ ਫਿਰ ਮੈਦਾਨ ਵਿੱਚ ਵਿੱਕੀ ਹੈ। ਸਾਊਂਡ ਵਾਲਿਆ, ਲੀਡ ਵਾਲਾ ਮਾਈਕ ਦੇ ਦੇ, ਜੇ ਕੱਟ ਕਰਦਾ ਤਾਂ, ਪਰ ਕੱਟ ਨਹੀਂ ਹੋਣਾ ਚਾਹੀਦਾ। ਆ ਫੇਰ ਪਾਸੇ ਵੱਡੇ ਭਰਾ ਦਾ ਵੱਡੇ ਪੱਧਰ ਤੇ ਧੰਨਵਾਦ ਹੈ। ਪਿਛਲੇ ਸਾਲ ਸੈਦੋਵਾਲੀਆ ਜੱਗੂ ਬੈਸਟ ਬਣਿਆ, ਔਰ ਕਹਿੰਦੇ ਗੱਲਾਂ ਹੋਈਆਂ, ਚਿਰਾਗ ਮਈਆਂ ਵਾਲੇ ਦਾ ਬੈਸਟ ਬਣਿਆ। ਇਹ ਜੱਗੀ ਪਾਸਲਾ ਤੇ ਦਬੁਰਜੀ ਵਾਲਾ ਸੱਟ ਲਿਆ। ਆਓ ਸਾਹਮਣੇ ਇਹ ਬਲਜਿੰਦਰ ਪਾਸੀ ਆਸਟ੍ਰੇਲੀਆ ਵਾਲੇ ਦਾ ਭਾਣਜਾ ਮੇਰੇ ਮਿੱਤਰੋ ਕਰਾਉਂਦਾ। ਬਹਿ ਜਾ, ਬਹਿ ਜਾ ਦਬੁਰਜੀ ਵਾਲਿਆ, ਬਚ ਬਚ। ਕਦੇ ਸਾਡੇ ਪਿੰਡ ਆਵੀਂ, ਗੱਡੀ ਕੱਚੇ ਰਾਹ ਨਾ ਪਾਵੀਂ, ਲਾਹ ਕੇ ਜੀਟੀ ਰੋਡ ਤੋਂ, ਤੇ ਜਰਾ ਬਚ ਕੇ ਮੋੜ ਤੋਂ। ਜੱਗੀ ਐਕਸ਼ਨ ਫੇਰ ਕਰ ਲਾਂਗੇ। ਇਹ ਕਿਹੜਾ ਕੁੰਭ ਦਾ ਮੇਲਾ ਬਾਹਲੀ ਸਾਰੀ।